ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅਸੀਂ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚੇ ਸੀ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਜੀ ਦੀਵਾਨ ਟੋਡਰਮੱਲ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜਿੱਥੇ ਕਿ ਉਹ ਰਹਿੰਦੇ ਸੀਗੇ। ਇਤਿਹਾਸ ਤੋਂ ਤੁਸੀਂ ਤਕਰੀਬਨ ਸਾਰੇ ਜਾਣੂ ਆ। ਟੋਡਰਮੱਲ ਜੀ ਨੇ ਜਿਹੜੀ ਮੋਹਰਾ ਵਿਛਾ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੀ ਜਗ੍ਹਾ ਨੂੰ, ਜਿਹੜੀ ਸਭ ਤੋਂ ਮਹਿੰਗੀ ਜਗ੍ਹਾ ਕਿਹਾ ਜਾਂਦਾ, ਉਹ ਦੀਵਾਨ ਟੋਡਰਮੱਲ ਜੀ ਨੇ ਖਰੀਦੀ ਸੀਗੀ ਮੋਹਰਾ ਵਿਛਾ ਕੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਸੀਗਾ। ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਂਦਾ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ, ਪਹਿਲੀ ਮੰਜ਼ਿਲ ਦੀ ਢਹਿ ਚੁੱਕੀ ਛੱਤ, ਜਾਣੀ ਕਿ ਬਨੇਰਾ। ਆਹ ਪਹਿਲੀ ਮੰਜ਼ਿਲ ਦਾ ਬਨੇਰਾ ਸੀਗਾ, ਜਾਣੀ ਕਿ ਹਵੇਲੀ ਦੇ। ਅਸੀਂ ਟੋਡਰਮੱਲ ਜੀ ਦੇ ਦਰਸ਼ਨ ਦਿਦਾਰੇ ਕਰਾ ਰਹੇ ਹਾਂ। ਤਹਿਖਾਨੇ ਦੀ ਢਹਿ ਚੁੱਕੀ ਛੱਤ, ਆਹ ਛੱਤ ਸੀਗੀ ਜੀ, ਆਹ ਤੁਸੀਂ ਦੇਖ ਸਕਦੇ ਆ, ਇਹ ਢਹਿ ਚੁੱਕੀ ਛੱਤ ਆ। ਇਹ ਪੁਰਾਣੀ ਚੀਜ਼ ਆ, ਕਹਿ ਲਓ ਭਈ ਜਿਹੜਾ ਪੁਰਾਣੀ ਚੀਜ਼ ਜੇ ਸਾਂਭੀ ਹੋਈ ਆ ਕੌਮ ਨੇ ਤਾਂ ਇਹ ਸਾਂਭੀ ਹੋਈ ਆ। ਪਹਿਲੀ ਮੰਜ਼ਿਲ ਦਾ ਹਾਲ ਕਮਰਾ ਆਹ ਤੁਸੀਂ ਦੇਖ ਸਕਦੇ ਆ ਜੀ, ਇਹ ਹਾਲ ਕਮਰਾ ਹੈ ਤੇ ਆਹ ਪੌੜੀਆਂ ਤੁਹਾਨੂੰ ਦਿਖਾਉਂਦੇ ਚੱਲਦੇ ਆ ਜੀ। ਆਹ ਦੇਖੋ ਜੀ, ਆਹ ਦੇਖੋ, ਮੈਂ ਪਹਿਲੀ ਮੰਜ਼ਿਲ ਤੇ ਜਾਣ ਲਈ ਢਹਿ ਚੁੱਕੀਆਂ ਪੌੜੀਆਂ। ਇਹ ਪੌੜੀਆਂ ਜਿਹੜੀਆਂ ਢਹਿ ਗਈਆਂ ਨੇ ਮੰਜ਼ਿਲ ਤੇ ਜਾਣ ਦੇ ਲਈ, ਚੁਬਾਰੇ ਤੇ। ਹਾਂਜੀ, ਅੱਧੀ ਟੁੱਟ ਚੁੱਕੀ ਅਲਮਾਰੀ, ਆਹ ਦੇਖੋ ਅਲਮਾਰੀ ਸੀਗੀ ਜੀ ਇੱਥੇ, ਅੱਧੀ ਟੁੱਟ ਚੁੱਕੀ ਅਲਮਾਰੀ, ਇੱਥੇ ਅਲਮਾਰੀ ਸੀਗੀ ਜੀ। ਤੇ ਆਹ ਦੇਖੋ, ਪਹਿਲੀ ਮੰਜ਼ਿਲ ਦਾ ਹਾਲ ਕਮਰਾ, ਉਸ ਤੋਂ ਬਾਅਦ ਜੀ ਦੂਸਰੀ ਮੰਜ਼ਿਲ ਦਾ ਹਾਲ ਕਮਰਾ। ਇਹ ਪੁਰਾਣੀ ਚੀਜ਼ ਕਹਿ ਲਓ ਵੀ ਜਿੰਨਾ ਕੁ ਤਜਰਬਾ ਹੁਣ ਤੱਕ ਦੀ ਉਮਰ ਦਾ ਰਿਹਾ, ਸਭ ਤੋਂ ਪੁਰਾਣੀ ਚੀਜ਼ ਇਹ ਮੈਂ ਹੁਣ ਦੇਖੀ, ਅਲਮਾਰੀ ਦਰਵਾਜ਼ਾ। ਤੁਹਾਨੂੰ ਅਲਮਾਰੀ ਦਿਖਾਲਦੇ ਚੱਲਦੇ ਹਾਂ ਜੀ ਪੁਰਾਣੇ ਸਮਿਆਂ ਦੇ ਵਿੱਚ ਅਲਮਾਰੀ ਦਰਵਾਜ਼ਾ। ਆਹ ਅਲਮਾਰੀ ਜਿਹਦਾ ਜਿਹਦੇ ਵਿੱਚ ਅਸੀਂ ਸਮਾਨ ਵਗੈਰਾ ਰੱਖ ਸਕਦੇ, ਕੱਪੜੇ ਲੀੜੇ। ਇਹ ਪੁਰਾਣੀ ਇਮਾਰਤ ਹੈ। ਜ਼ਰੂਰ ਸੰਗਤਾਂ ਫਤਿਹਗੜ੍ਹ ਸਾਹਿਬ ਜਦੋਂ ਆਉਣ ਤੇ ਦਰਸ਼ਨ ਦਿਦਾਰੇ ਕਰਦੇ ਚੱਲਣ। ਸਪੋਰਟ ਦੇ ਕੇ ਸਾਂਭਿਆ ਹੋਇਆ ਜੀ, ਜਿੱਦਾਂ ਵਿਦੇਸ਼ਾਂ ਵਿੱਚ ਸਕੈਫੋਲਡਿੰਗ ਹੁੰਦੀ ਹੈ, ਇੱਥੇ ਸਪੋਰਟ ਦੇ ਕੇ ਸਾਂਭਿਆ ਹੋਇਆ ਦੀਵਾਨ ਟੋਡਰਮੱਲ ਜੀ ਦੀ ਅਲਮਾਰੀ ਨੂੰ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਜੀ ਵੀਡੀਓ। ਦੂਸਰੀ ਪਾਣੀ ਦੀ ਹੁੰਦੀ ਹੈ, ਮਤਲਬ ਪਾਣੀ ਦੀ ਹੁੰਦੀ ਆ ਜੀ। ਬਿਲਕੁਲ ਪੁਰਾਣੀਆਂ ਚੀਜ਼ਾਂ, ਬਿਲਕੁਲ।
ਇੱਥੇ ਚੁੱਲ੍ਹਾ ਜੀ ਤੁਸੀਂ ਦੇਖ ਸਕਦੇ ਆ, ਚੁੱਲ੍ਹਾ। ਬਾਹਰ ਇੱਧਰ ਨੂੰ ਜਾਓ ਜੀ, ਮਤਲਬ ਦਰਸ਼ਨ ਅੰਦਰ ਕਰਨ ਜਾ ਸਕਦੇ ਹਾਂ ਜ਼ਰੂਰ। ਲਾਂਗਰੀ ਨੌਕਰ ਦਾ ਕਮਰਾ, ਰਸੋਈ ਨੂੰ ਰਸਤਾ। ਆਓ ਜੀ, ਰਸੋਈ ਅੰਦਰ ਜਾਣ ਦਾ ਰਸਤਾ। ਬਿਲਕੁਲ ਅਸੀਂ ਰਸੋਈ ਦੇ ਅੰਦਰ ਜਾ ਰਹੇ ਹਾਂ ਸਾਧ ਸੰਗਤ ਜੀ, ਹਵੇਲੀ ਦੇ ਅੰਦਰ ਆ ਚੁੱਕੇ ਹਾਂ।
ਇਹ ਡਾਟ ਬਣਾਈ ਹੋਈ।
ਰਸੋਈ ਦਾ ਕਮਰਾ, ਨਾਲੀ, ਡਰੇਨ ਪਾਈਪ, ਰਸੋਈ ਦੀ ਅਲਮਾਰੀ, ਰਸੋਈ। ਸਾਧ ਸੰਗਤ ਜੀ, ਅਸੀਂ ਇਹ ਕਹਿ ਸਕਦੇ ਹਾਂ ਕਿ ਜੀ ਦੀਵਾਨ ਟੋਡਰਮੱਲ ਜੀ ਉਸ ਸਮੇਂ ਦੇ ਕਿੰਨੇ ਮਤਲਬ ਅਮੀਰ ਕਹਿ ਸਕਦੇ ਹਾਂ ਕਿ ਇਨਸਾਨ ਹੋਣਗੇ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਵੀ ਇੰਨੀ ਵੱਡੀ ਇਮਾਰਤ ਕਹਿ ਲਓ ਵੀ ਕਿੰਨੀ ਚੋਟੀ ਦੀ ਅਸੀਂ ਕਹਿ ਸਕਦੇ ਹਾਂ ਕਿ ਹਵੇਲੀ ਉਹਨਾਂ ਨੇ ਪਾਈ ਹੋਈ ਸੀ ਉਸ ਸਮੇਂ ਦੇ ਵਿੱਚ। ਕਿੰਨਾ ਉਹਨਾਂ ਕੋਲ ਪੈਸਾ ਮਹਾਰਾਜ ਨੇ ਬਖਸ਼ਿਆ ਹੋਊਗਾ ਟੋਡਰਮੱਲ ਜੀ ਨੂੰ, ਜਿਹੜਾ ਉਹਨਾਂ ਨੇ ਇੰਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿਹੜਾ ਉਹ ਜ਼ਮੀਨ ਨੂੰ ਖਰੀਦਿਆ ਸੀਗਾ। ਮਹਾਰਾਜ ਦੀ ਬਹੁਤ ਕਿਰਪਾ ਸੀ ਦੀਵਾਨ ਟੋਡਰਮੱਲ ਜੀ ਦੇ ਪਰਿਵਾਰ ਉੱਪਰ।
ਆਈ ਵਾਲਾ ਪੈਂਦੇ ਨਹੀਂ ਨਾ ਯਾਰ ਟਾਇਰ ਆ। ਨਹੀਂ ਪਾਪਾ ਵੀ ਫੌਜ ਗਿਆ।
ਆ ਲਓ, ਵਾਹਿਗੁਰੂ ਕਿਰਪਾ ਕਰਕੇ ਇੱਥੇ ਮਾਇਆ ਮੱਥਾ ਨਾ ਟੇਕੋ ਜੀ। ਹਵੇਲੀ ਦੇ ਬਿਲਕੁਲ ਅਸੀਂ ਅੰਦਰ ਆ।
ਆ ਨਾ ਖੂੰਜਿਆਂ ਤੇ ਦੇਖਾ ਪਾ ਕੇ ਪੱਤੀਆਂ ਜਿਹੀਆਂ ਕੰਧਾਂ।
ਆ ਦੇਖੋ ਸੰਗਤ ਜੀ, ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਵਿਛਾਈਆਂ ਸੀਗੀਆਂ ਜੀ। ਮੋਹਰਾਂ ਵਿਛਾ ਕੇ ਦੀਵਾਨ ਟੋਡਰਮੱਲ ਜੀ ਨੇ ਆਹ ਹਵੇਲੀ ਦਾ ਪੁਰਾਤਨ ਦਿੱਖ ਹੈ ਜੀ, ਇੱਦਾਂ ਹੁੰਦੀ ਸੀਗੀ ਹਵੇਲੀ। ਹਵੇਲੀ ਦਾ ਮੌਜੂਦਾ ਜਾਰੀ ਕੰਮ, ਹਵੇਲੀ ਦਾ ਮੰਜ਼ਲਾਂ ਅਨੁਸਾਰ ਨਕਸ਼ਾ। ਬਹੁਤ ਵਡਭਾਗੀ ਹਾਂ ਕਿ ਮਹਾਰਾਜ ਨੇ ਇਹੋ ਜਿਹੇ ਪੁਰਾਤਨ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਰੂਰ ਸ਼ੇਅਰ ਕਰਦੇ ਜਾਣਾ ਤਾਂ ਕਿ ਸ਼ੇਅਰ ਕਰਨ ਦੇ ਨਾਲ ਕੋਈ ਸੰਗਤ ਇਸ ਸਥਾਨ 'ਤੇ ਆ ਸਕੇ ਅਤੇ ਕੋਈ ਦੂਰ ਬੈਠੇ ਵੀ ਦਰਸ਼ਨ ਦੀਦਾਰੇ ਕਰ ਲਵੇ ਜੀ। ਧੰਨਵਾਦ।